ਮੱਗਰ ਨਾ ਧੁੰਨੀ ਚ ਲਾਉਣ ਵਾਲਾ ਤੇਲ ਜਿਹਾ ਦੱਸਦਾਗਾ, ਉਹਦੇ ਨਾਲ ਸਾਰੇ ਰੋਗ ਹਟ ਜਾਂਦੇ ਆ। ਮੈਂ ਮੱਗਰ ਕੋਲੇ ਜਾਨੀ ਆ। ਵੇ ਮੱਗਰਾ, ਤੂੰ ਧੁੰਨੀ ਚ ਲਾਉਣ ਵਾਲਾ ਤੇਲ ਜਿਹਾ ਨਹੀਂ ਦਿੰਦਾ ਹੁੰਦਾ?
ਹਾਂ, ਉਹਦੇ ਨਾਲ ਸਾਰੇ ਰੋਗ ਹੀ ਕੱਟੇ ਜਾਂਦੇ ਆ।
ਦੇ ਮੈਨੂੰ।
ਜੇ ਕੋਈ ਪੇਟ ਦਾ ਰੋਗ ਹੈ ਤੇਰਾ, ਉਹ ਵੀ ਕੱਟਿਆ ਜਾਊਗਾ, ਅੱਖਾਂ ਦੀ ਨਿਗਾਹ ਵੀ ਵਧੂਗੀ, ਸ਼ੂਗਰ ਵੀ ਆਜੂ, ਕੋਲੇਸਟ੍ਰੋਲ ਵੀ ਸੈੱਟ ਰਹੂਗਾ।
ਹਾਂ, ਉਹ ਦੇ ਮੈਨੂੰ।
ਉਹ ਤੇਲ ਤਾਂ ਜ਼ਰੂਰੀ ਹੈ, ਘਰੇ ਬਣਾ ਕੇ ਰੱਖੇ ਇਹੋ ਜਿਹੀਆਂ ਚੀਜ਼ਾਂ।
ਚੱਲ ਤੂੰ ਉਹ ਲਿਖ ਕੇ ਦੇ। ਹੂੰ।
ਠੀਕ ਹੈ?
ਤਾਂ ਹੀ ਤਾਂ ਤੇਥੋਂ ਪੁੱਛਣਾ ਹੀ ਹੈ।
ਹਾਂ। ਦਸ ਐਮ ਐਲ ਤਾਂ ਤੂੰ ਨਿੰਮ ਦਾ ਤੇਲ ਲੈ ਲਈ।
ਹੂੰ।
ਦਸ ਐਮ ਐਲ ਰੰਡੀ ਦਾ ਤੇਲ ਲੈ ਲਈ।
ਹੂੰ।
ਦਸ ਐਮ ਐਲ ਦੇਸੀ ਘਿਓ ਲੈ ਲਈ।
ਹੂੰ।
ਦਸ ਵੀਹ ਐਮ ਐਲ ਬਦਾਮਾਂ ਦਾ ਤੇਲ ਲੈ ਲਈ ਤੇ ਵੀਹ ਐਮ ਐਲ ਜੈਤੂਨ ਦਾ ਤੇਲ ਲੈ ਲਈ।
ਹੂੰ।
ਵੀਹ ਐਮ ਐਲ ਸਰੋਂ ਦਾ ਤੇਲ ਲੈ ਲਈ। ਸਾਰੇ ਤੇਲ ਮਿਕਸ ਕਰਕੇ ਸਵੇਰੇ ਸ਼ਾਮ ਇੱਕ ਉਂਗਲ ਡੁਬੋ ਕੇ ਧੁੰਨੀ ਚ ਲਾਉਣੀ ਹੈ, ਠੀਕ ਹੈ?
ਹੂੰ।
ਠੀਕ ਹੈ, ਤੇ ਨਾਲ ਤਾਂ ਤੇਰੇ ਪੇਟ ਦੇ ਰੋਗ ਹਟ ਜਾਣਗੇ, ਕਬਜੀ ਹੈ, ਗੈਸ ਹੈ, ਤੇਜ਼ਾਬ ਹੈ, ਅੱਖਾਂ ਦੀ ਨਿਗਾਹ ਵਗ ਜੂ, ਕੋਲੇਸਟ੍ਰੋਲ ਸੈੱਟ ਰਹੂਗਾ, ਵੀਹ ਰੋਗ ਕੱਟੇ ਜਾਣਗੇ।
ਚੰਗਾ।
ਹਾਂ, ਕੋਈ ਵਰਤ ਸਕਦਾ ਇਹਨੂੰ, ਜਵਾਕ ਜੱਲਾ ਕੋਈ ਲਾ ਸਕਦਾ।
ਚੰਗਾ।